ਕਦੇ ਵੀ ਤੁਸੀਂ ਦੁਖੀ ਨਹੀਂ ਹੋਵੋਗੇ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡੀ ਨੱਬੇ ਤੋਂ ਲੈ ਕੇ ਪਚਾਨਵੇਂ ਪਰਸੈਂਟ ਤੱਕ ਤੁਹਾਡਾ ਜਿਹੜਾ ਜੀਵਨ ਆ ਉਹ ਸੁਧਰ ਜੂਗਾ, ਤੁਹਾਡੀ ਜ਼ਿੰਦਗੀ ਬਹੁਤ ਵਧੀਆ ਹੋ ਜੂਗੀ। ਇਹ ਬੁੱਕ ਦਾ ਨਾਂ ਹੈਗਾ ਸੁਖੀ ਜੀਵਨ ਦਾ ਰਾਜ਼। ਚਾਹੇ ਤੁਸੀਂ ਦੇਖੋ ਉਹਨੂੰ ਪੈਸਿਆਂ ਦੀ ਲੋੜ ਆ ਜਾਂ ਫਿਰ ਉਹ ਪੈਸਿਆਂ ਦੀ ਪ੍ਰੋਬਲਮ ਕਰਕੇ ਦੁਖੀ ਆ। ਸੋ ਪਲੀਜ਼ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਕਿ ਪਲੀਜ਼ ਥੋੜ੍ਹਾ ਜਿਹਾ ਸਮਾਂ ਕੱਢ ਕੇ ਇਹ ਕਿਤਾਬ ਨੂੰ ਇੱਕ ਵਾਰ ਜ਼ਰੂਰ ਪੜ੍ਹਿਓ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵਾਂਗੇ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਸੁਖੀ ਜੀਵਨ ਦਾ ਰਾਜ਼। ਦੇਖੋ ਜੀ, ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਬੰਦਾ ਦੁਖੀ ਹੀ ਦੁਖੀ ਆ। ਚਾਹੇ ਤੁਸੀਂ ਦੇਖੋ ਉਹਨੂੰ ਪੈਸਿਆਂ ਦੀ ਲੋੜ ਆ ਜਾਂ ਫਿਰ ਉਹ ਪੈਸਿਆਂ ਦੀ ਪ੍ਰੋਬਲਮ ਕਰਕੇ ਦੁਖੀ ਆ, ਜਾਂ ਫਿਰ ਉਹ ਮਾਨਸਿਕ ਤੌਰ 'ਤੇ ਪਰੇਸ਼ਾਨ ਆ, ਜਾਂ ਫਿਰ ਉਹ ਸਰੀਰਕ ਤੌਰ 'ਤੇ ਪਰੇਸ਼ਾਨ ਆ, ਯਾਨੀ ਕਿ ਉਹਨੂੰ ਦੁਖੀ ਆ, ਟੈਨਸ਼ਨ ਆ ਉਹਨੂੰ ਹਰ ਅੱਜ ਦੇ ਵਿੱਚ। ਚਾਹੇ ਜਿਹਦੇ ਕੋਲ ਵੱਧ ਪੈਸਾ ਵਾ ਉਹਨੂੰ ਵੀ ਟੈਨਸ਼ਨ ਆ, ਜਾਂ ਫਿਰ ਜਿਹਦੇ ਕੋਲ ਜਮੀ ਨਹੀਂ ਹੈਗਾ ਉਹਨੂੰ ਤਾਂ ਹੈਗੀ ਹੀ ਹੈਗੀ ਟੈਨਸ਼ਨ ਆ। ਜਿਹਦੇ ਕੋਲ ਸਾਰਾ ਕੁਝ ਹੈਗਾ ਵਾ ਉਹਨੂੰ ਕਿਸੇ ਹੋਰ ਚੀਜ਼ ਦੀ ਲੋੜ ਆ, ਜਿਹਦੇ ਕੋਲ ਸਾਰਾ ਕੁਝ ਹੈਗਾ ਵਾ ਉਹਨੂੰ ਸਰੀਰਕ ਤੌਰ ਦੇ ਉੱਤੇ ਦੁਖੀ ਆ। ਸੋ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਤੁਸੀਂ ਖੁਸ਼ ਰਹਿਣਾ ਚਾਹੁੰਦੇ ਹੋ, ਸੁਖੀ ਰਹਿਣਾ ਚਾਹੁੰਦੇ ਹੋ, ਸੋ ਮੈਂ ਤੁਹਾਡੇ ਨਾਲ ਇੱਕ ਇਹੋ ਜਿਹੀ ਕਿਤਾਬ ਦੇ ਬਾਰੇ ਗੱਲ ਕਰਾਂਗਾ। ਅਗਰ ਤੁਸੀਂ ਉਹ ਕਿਤਾਬ ਤੁਸੀਂ ਪੜ੍ਹ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡੀ ਨੱਬੇ ਤੋਂ ਲੈ ਕੇ ਪਚਾਨਵੇਂ ਪਰਸੈਂਟ ਤੱਕ ਤੁਹਾਡਾ ਜਿਹੜਾ ਜੀਵਨ ਆ ਉਹ ਸੁਧਰ ਜੂਗਾ, ਤੁਹਾਡੀ ਜ਼ਿੰਦਗੀ ਬਹੁਤ ਵਧੀਆ ਹੋ ਜੂਗੀ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸ ਵੀ ਹੋ ਜਾਓਗੇ, ਟੈਨਸ਼ਨ ਲੈਣੀ ਤੁਸੀਂ ਬਿਲਕੁਲ ਤੁਸੀਂ ਦੂਰ ਕਰ ਦੋਗੇ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਤੁਸੀਂ ਸੁਖੀ ਰਹੋਗੇ ਜੀ। ਸੋ ਜਿਹੜੀ ਉਹ ਕਿਤਾਬ ਹੈਗੀ ਹੈ ਜੀ, ਉਹ ਕਿਤਾਬ ਹੈਗੀ ਆ ਇਹ ਵਾਲੀ ਸੁਖੀ ਜੀਵਨ ਦਾ ਰਾਜ਼। ਇਹ ਕਿਤਾਬ ਆ ਜੀ ਜਿਹੜੀ ਇਹ ਮੇਰੀ ਖੁਦ ਦੀ ਲਿਖੀ ਹੋਈ ਆ। ਮੇਰੀਆਂ ਅੱਜ ਤੱਕ ਦੀਆਂ ਤਿੰਨ ਕਿਤਾਬਾਂ ਨੇ ਜਿਹੜੀਆਂ ਉਹ ਮਾਰਕੀਟ ਦੇ ਵਿੱਚ ਆ ਚੁੱਕੀਆਂ ਨੇ। ਇਹ ਜਿਹੜੀ ਕਿਤਾਬ ਆ ਸੁਖੀ ਜੀਵਨ ਦਾ ਰਾਜ਼, ਇਹ ਹੈਗਾ ਵਾ ਉਹਦਾ ਸੈਕਿੰਡ ਐਡੀਸ਼ਨ ਆ। ਜਿਹੜਾ ਮੇਰਾ ਪਹਿਲਾ ਐਡੀਸ਼ਨ ਆਇਆ ਸੀਗਾ ਉਹਨੂੰ ਬਹੁਤ ਸਾਰਾ ਪਿਆਰ ਲੋਕਾਂ ਨੇ ਦਿੱਤਾ ਤੇ ਉਹਨੂੰ ਦੇਖਦੇ ਹੋਏ ਇਹ ਜਿਹੜਾ ਸੈਕਿੰਡ ਐਡੀਸ਼ਨ ਆ ਜਿਹੜਾ ਉਹਦਾ ਮੈਂ ਇਹ ਕੱਢਿਆ ਤੇ ਹੁਣ ਇਹਦਾ ਥਰਡ ਐਡੀਸ਼ਨ ਆ ਜਿਹੜਾ ਉਹ ਵੀ ਹੁਣ ਬਹੁਤ ਹੀ ਜਲਦੀ ਛਪ ਕੇ ਤੁਹਾਡੇ ਸਾਰਿਆਂ ਦੇ ਵਿੱਚ ਆ ਰਿਹਾ ਵਾ। ਇਹ ਬੁੱਕ ਦਾ ਨਾਂ ਹੈਗਾ ਸੁਖੀ ਜੀਵਨ ਦਾ ਰਾਜ਼। ਇਹ ਬਹੁਤ ਹੀ ਛੋਟੀ ਜਿਹੀ ਤੇ ਪਤਲੀ ਜਿਹੀ ਕਿਤਾਬ ਆ ਤੇ ਇਹਦੇ ਵਿੱਚ ਮੈਂ ਬਹੁਤ ਹੀ ਇਹੋ ਜਿਹੇ ਕੰਮ ਦੀਆਂ ਗੱਲਾਂ ਲਿਖੀਆਂ ਹੋਈਆਂ ਨੇ। ਅਗਰ ਤੁਸੀਂ ਇੱਕ ਵਾਰੀ ਤੁਸੀਂ ਆਹ ਕਿਤਾਬ ਨੂੰ ਪੜ੍ਹ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਵੀ ਕਦੇ ਵੀ ਤੁਸੀਂ ਦੁਖੀ ਨਹੀਂ ਹੋਵੋਗੇ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਅਗਰ ਤੁਹਾਨੂੰ ਨਹੀਂ ਯਕੀਨ ਹੈਗਾ ਨਾ, ਤੁਸੀਂ ਇੱਕ ਵਾਰੀ ਇਹ ਕਿਤਾਬ ਪੜ੍ਹ ਕੇ ਦੇਖੋ। ਇਹ ਕਿਤਾਬ ਨੂੰ ਅਗਰ ਤੁਸੀਂ ਪੜ੍ਹਨ ਬਹਿ ਗਏ ਨਾ, ਮੰਨ ਲਓ ਤੁਸੀਂ ਇਹ ਕਿਤਾਬ ਖਰੀਦੀ ਤੇ ਤੁਸੀਂ ਇਹਨੂੰ ਪੜ੍ਹਨ ਬੈਠ ਗਏ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਇਹ ਕਿਤਾਬ ਨੂੰ ਛੱਡ ਕੇ ਨਹੀਂ ਤੁਸੀਂ ਜਾਓਗੇ ਕਿਤੇ ਵੀ। ਤੁਹਾਨੂੰ ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਵੇ, ਤੁਹਾਨੂੰ ਇਹ ਹੋਣਾ ਵੀ ਯਾਰ ਇਹ ਮੈਂ ਕਿਤਾਬ ਪੜ੍ਹਨੀ ਹੀ ਪੜ੍ਹਨੀ ਆ, ਕਿਉਂਕਿ ਇਹ ਕਿਤਾਬ ਦੇ ਵਿੱਚ ਜਿਹੜਾ ਤੁਹਾਡੇ ਨਾਲ ਬੀਤ ਚੁੱਕਿਆ ਵਾ, ਹੈ ਨਾ, ਜਿਹੜਾ ਬੀਤ ਚੁੱਕਿਆ ਜਿਹਨੂੰ ਆਪਾਂ ਪਾਸਟ ਕਹਿੰਦੇ ਆ, ਉਹ ਵੀ ਮੈਂ ਇਹਦੇ ਵਿੱਚ ਲਿਖਿਆ ਹੋਇਆ ਵਾ। ਜਿਹੜਾ ਮਤਲਬ ਵੀ ਆਪਾਂ ਕਹਿ ਦਈਏ ਪ੍ਰੈਜ਼ੈਂਟ ਤੁਹਾਡੇ ਨਾਲ ਹੁਣ ਇਸ ਟਾਈਮ ਚੱਲਦਾ ਪਿਆ, ਉਹ ਵੀ ਇਹਦੇ ਵਿੱਚ ਲਿਖਿਆ ਹੋਇਆ ਵਾ। ਅਤੇ ਇਹਦੇ ਵਿੱਚ ਮੈਂ ਇਹ ਵੀ ਲਿਖਿਆ ਹੋਇਆ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਕੀ ਕੀ ਵਾਪਰ ਸਕਦਾ ਵਾ, ਸਾਡਾ ਸੁਭਾਅ ਕਿੱਦਾਂ ਦਾ ਹੋ ਜਾਏਗਾ ਅੱਗੇ, ਮਤਲਬ ਵੀ ਉਹ ਸਾਰੀ ਪੂਰੀ ਡਿਟੇਲ ਦੇ ਵਿੱਚ ਮੈਂ ਇਹਦੇ ਵਿੱਚ ਸਟੈਪ ਬਾਈ ਸਟੈਪ ਮੈਂ ਇਕੱਲੀ ਇਕੱਲੀ ਡਿਟੇਲ ਇਹਦੇ ਵਿੱਚ ਲਿਖੀ ਹੋਈ ਆ। ਜੇ ਆਪਾਂ ਤੁਸੀਂ ਇਹਦੀ ਤਤਕਾਰੇ ਦੀ ਗੱਲ ਹੀ ਕਰ ਲਓ, ਇਹਦੇ ਵਿੱਚ ਮੈਂ ਤਤਕਾਰੇ 'ਤੇ ਹੀ ਤੁਸੀਂ ਤਤਕਾਰੇ 'ਤੇ ਦੇਖ ਲਓਗੇ ਨਾ, ਤੁਹਾਨੂੰ ਪਤਾ ਲੱਗ ਜਾਏਗਾ ਇਹਦੇ ਵਿੱਚ ਮੈਂ ਸਾਰਾ ਕੁਝ ਹੀ ਲਿਖਿਆ ਹੋਇਆ ਵਾ। ਕੋਈ ਆਪਣੇ ਯਾਰ ਵਧੀਆ ਬਣਾਓ, ਸੁਖੀ ਜੀਵਨ ਦਾ ਰਾਜ਼, ਚਿੰਤਾ ਨੂੰ ਛੱਡੋ, ਸੁਖੀ ਰਹੋ, ਆਪਣੇ ਵਧੀਆ ਮਿੱਤਰ ਬਣਾਓ, ਬੁਢਾਪੇ ਵਿੱਚ ਜੀਵਨ, ਆਪਣੇ ਵਿਵਹਾਰ ਨੂੰ ਵਧੀਆ ਬਣਾਓ, ਆਪਣਾ ਜੀਵਨ ਸੁਧਾਰੋ, ਜੀਵਨ ਬਤੀਤ ਕਰਨ ਦਾ ਢੰਗ, ਪਰਿਵਾਰ ਦੀ ਖੁਸ਼ਹਾਲੀ ਤੇ ਮੇਰੀ ਸੋਚ। ਇਹਦੇ ਬਸ ਪੰਜ ਛੇ ਟੌਪਿਕ ਹੀ ਨੇ। ਸੋ ਪਲੀਜ਼ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਕਿ ਪਲੀਜ਼ ਥੋੜ੍ਹਾ ਜਿਹਾ ਸਮਾਂ ਕੱਢ ਕੇ ਇਹ ਕਿਤਾਬ ਨੂੰ ਇੱਕ ਵਾਰ ਜ਼ਰੂਰ ਪੜ੍ਹਿਓ ਜੀ। ਇਹ ਕਿਤਾਬ ਤੁਸੀਂ ਜੇ ਮੰਗਵਾਉਣਾ ਚਾਹੁੰਦੇ ਹੋ, ਇਹ ਕਿਤਾਬ ਨੂੰ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ। ਅਗਰ ਤੁਸੀਂ ਇਹ ਕਿਤਾਬ ਪੜ੍ਹਨਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਮੈਨੂੰ ਕਾਲ ਕਰਕੇ ਤੁਸੀਂ ਮੈਨੂੰ WhatsApp ਦੇ ਉੱਤੇ ਮੈਸੇਜ ਕਰ ਦਿਓ, ਆਪਣਾ ਜਿਹੜਾ ਐਡਰੈਸ ਆ ਤੁਸੀਂ ਉਹ ਐਡਰੈਸ ਲਿਖ ਦਿਓ ਅਤੇ ਇਹ ਕਿਤਾਬ ਆ ਜਿਹੜੀ ਪੰਜ ਤੋਂ ਸੱਤ ਦਿਨ ਦੇ ਵਿੱਚ ਵਿੱਚ ਤੁਹਾਡੇ ਐਡਰੈਸ ਦੇ ਉੱਤੇ ਪਹੁੰਚ ਜਾਏਗੀ। ਜੇ ਆਪਾਂ ਇਹ ਕਿਤਾਬ ਦੀ ਕੀਮਤ ਦੀ ਗੱਲ ਕਰੀਏ ਜੀ, ਇਹ ਕਿਤਾਬ ਦੀ ਕੀਮਤ ਹੈਗੀ ਹੈ ਸੌ ਰੁਪਏ। ਦੇਖੋ ਜੀ, ਜੇ ਆਪਾਂ ਸੌ ਰੁਪਏ ਦੀ ਗੱਲ ਕਰੀਏ ਵੀ ਇਹ ਕਿਤਾਬ ਦੀ ਜਿਹੜੀ ਕੀਮਤ ਆ ਸੌ ਰੁਪਏ ਹੈ ਨਾ, ਸੌ ਰੁਪਏ ਦਾ ਦੇਖੋ ਤੁਸੀਂ ਨੋਰਮਲੀ ਉੱਦਾਂ ਵੀ ਖਰਚ ਕਰ ਹੀ ਦਿੰਦੇ ਹੋ ਤੁਸੀਂ। ਤੁਸੀਂ ਸੌ ਰੁਪਏ ਦਾ ਤੁਸੀਂ ਜੇ ਬਰਗਰ ਵੀ ਖਾਣ ਬਹਿ ਜਾਓ ਨਾ, ਤੁਸੀਂ ਸੌ ਰੁਪਏ ਦਾ ਬਰਗਰ ਹੀ ਖਾ ਜਾਂਦੇ ਹੋ। ਜੇ ਤੁਸੀਂ ਪੀਜ਼ਾ ਖਾਈਏ ਤਾਂ ਸੌ ਰੁਪਏ ਦਾ ਪੀਜ਼ਾ ਵੀ ਨਹੀਂ ਹੁੰਦਾ ਹੈਗਾ। ਮੈਂ ਤੁਹਾਨੂੰ ਸੌ ਰੁਪਏ ਦੇ ਵਿੱਚ ਇੱਕ ਕਿਤਾਬ ਦੇ ਰਿਹਾ ਵਾਂ। ਜੇ ਸੌ ਰੁਪਈਆ ਲਗਾ ਕੇ ਤੁਹਾਡੀ ਜ਼ਿੰਦਗੀ ਸੁਧਰਦੀ ਆ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਖੁਸ਼ ਹੁੰਦੇ ਹੋ, ਸੁਖੀ ਹੁੰਦੇ ਹੋ, ਹੋਰ ਤੁਹਾਨੂੰ ਚਾਹੀਦਾ ਵੀ ਕੀ ਆ? ਸੋ ਅਗਰ ਤੁਸੀਂ ਇਹ ਬੁੱਕ ਪੜ੍ਹਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਕਾਲ ਕਰਕੇ ਤੁਸੀਂ ਇਹ ਬੁੱਕ ਮੰਗਵਾ ਸਕਦੇ ਹੋ ਜੀ। ਇਹ ਬੁੱਕ ਪੰਜ ਤੋਂ ਸੱਤ ਦਿਨ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਪਹੁੰਚ ਜਾਏਗੀ। ਜਿਹੜੀ ਇਹ ਬੁੱਕ ਦੀ ਕੀਮਤ ਆ ਸੌ ਰੁਪਇਆ ਹੈਗੀ ਹੈ ਜੀ। ਤੁਸੀਂ ਉਹ ਪੇਮੈਂਟ ਕਰਕੇ ਇਹ ਬੁੱਕ ਨੂੰ ਤੁਸੀਂ ਆਪਣੇ ਐਡਰੈਸ ਦੇ ਉੱਤੇ ਤੁਸੀਂ ਮੰਗਵਾ ਸਕਦੇ ਹੋ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਪਲੀਜ਼ ਇੱਕ ਵਾਰੀ ਰਿਕੁਐਸਟ ਜ਼ਰੂਰ ਕਰੂੰਗਾ ਕਿ ਪਲੀਜ਼ ਇਹ ਇੱਕ ਵਾਰੀ ਕਿਤਾਬ ਜ਼ਰੂਰ ਪੜ੍ਹੋ ਜੀ। ਇਹ ਕਿਤਾਬ ਨੂੰ ਪੜ੍ਹਨ ਤੋਂ ਬਾਅਦ ਤੁਹਾਡੀ ਜ਼ਿੰਦਗੀ ਬਦਲ ਜੇਗੀ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।